ਅਕਾਲੀ ਦਲ ਦਾ ਗ੍ਰਾਫ ਵਧਣਾ ਸ਼ੁਰੂ ਹੋਇਆ। ਇਹਨਾਂ ਚੋਣਾਂ ਦੇ ਵਿੱਚ ਤੁਸੀਂ ਤੁਹਾਡੇ ਲਈ ਸਭ ਤੋਂ ਵੱਡੀ ਚੁਣੌਤੀ ਇਹ ਆ ਕਿ ਉਹ ਜਿਹੜਾ ਚਰਚਾ ਸੀਗੀ ਗ੍ਰਾਫ ਵਧਣ ਵਾਲੀ, ਉਹਨੂੰ ਬਰਕਰਾਰ ਰੱਖ ਪਾਓਗੇ ਅਤੇ ਇਹਨਾਂ ਚੋਣਾਂ ਦੇ ਵਿੱਚ ਕਿਹੜੀਆਂ ਚੁਣੌਤੀਆਂ ਦਾ ਤੁਸੀਂ ਸਾਹਮਣਾ ਕਰ ਰਹੇ ਹੋ?
ਇੱਕ ਪਟਿਆਲਾ ਦੇ ਐਸਐਸਪੀ ਸਾਹਿਬ ਦੀ ਜਿਹੜੀ ਆਡੀਓ ਹੈ, ਉਹ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਹੋਣਾਂ ਨੇ ਵਾਇਰਲ ਕੀਤੀ, ਉਹ ਤਹਿਲਕਾ ਮੱਚ ਗਿਆ। ਹੁਣ ਇੱਥੋਂ ਹੀ ਅੰਦਾਜ਼ਾ ਲਾਇਆ ਜਾ ਸਕਦਾ ਕਿ ਜਿਵੇਂ ਇਹਨਾਂ ਨੇ ਤਰਨਤਾਰਨ ਦੀ ਚੋਣ ਜਿੱਤੀ ਹੈ, ਜੇ ਤਾਂ ਇਹ ਉਸ ਤਰੀਕੇ ਦੇ ਨਾਲ ਚੋਣ ਜਿੱਤਣੀ ਚਾਹੁੰਦੇ ਨੇ ਤੇ ਫਿਰ ਤਾਂ ਜਿਹੜੀ ਨਾ ਬੜੀ ਵੱਡੀ ਮੁਸ਼ਕਲ ਪੰਜਾਬੀਆਂ ਵਾਸਤੇ ਖੜੀ ਹੋਵੇਗੀ। ਤਰਨਤਾਰਨ ਦੀ ਚੋਣ ਦੇ ਵਿੱਚ ਜੋ ਇਹਨਾਂ ਦੇ ਆਗੂਆਂ ਨੇ ਕਿਹਾ ਸੀ ਦਾਮ ਸ਼ਾਮ ਦੰਡ ਭੇਦ, ਹਾਂਜੀ, ਉਹ ਸਾਰਾ ਕੁਝ ਹੀ ਗਾਲੀ ਗਲੋਚ ਵਾਲਾ ਜਿਹੜਾ ਮਸਲਾ ਸੀ, ਸਾਰਾ ਕੁਝ ਹੀ ਉੱਥੇ ਹੋਇਆ। ਬਾਅਦ ਚ ਫਿਰ ਡੀਜੀਪੀ ਦੀ ਪੇਸ਼ੀ ਹੁੰਦੀ ਹੈ, ਦੋ ਡੀਐਸਪੀ ਸਸਪੈਂਡ ਕਰਨੇ ਪਏ, ਕਿੰਨੇ ਅਧਿਕਾਰੀ ਜਿਹੜੇ ਹੈ ਉਹ ਉੱਥੋਂ ਬਦਲਨੇ ਪਏ, ਬੀਬੀ ਕੰਚਨਪ੍ਰੀਤ ਕੌਰ ਨੂੰ ਰਾਤ ਅਦਾਲਤ ਲਾ ਕੇ ਜੱਜ ਨੂੰ ਛੱਡਣਾ ਪਿਆ।